ਦੁਨੀਆ ਭਰ ਦੇ ਵਿੱਚ ਸ਼ਰਾਬ ਪੀਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ। ਭਾਰਤ ਦੇ ਵੀ ਕਿਸੇ ਵੀ ਸ਼ਹਿਰ ਦੇ ਹਰ ਸ਼ਰਾਬ ਦੀ ਦੁਕਾਨ ਤੇ ਘੱਟੋ-ਘੱਟ ਦੋ ਜਾਂ ਤਿੰਨ ਆਦਮੀ ਸ਼ਰਾਬ ਪੀਂਦੇ ਦਿਖਾਈ ਦੇਣਗੇ। ਇਹਨਾਂ ਲੋਕਾਂ ਨੂੰ ਕੋਈ ਪਰਵਾਹ ਨਹੀਂ ਕਿ ਸ਼ਰਾਬ ਮਹਿੰਗੀ ਹੈ ਜਾਂ ਸਸਤੀ, ਉਹ ਸਿਰਫ ਇਸ ਨੂੰ ਪੀਣਾ ਚਾਹੁੰਦੇ ਨੇ। ਹਾਲਾਂਕਿ ਸ਼ਰਾਬ ਪ੍ਰੇਮੀਆਂ ਲਈ ਅਜਿਹਾ ਮੌਕਾ ਸਾਲ ਵਿੱਚ ਇੱਕ ਵਾਰ ਆਉਂਦਾ ਹੈ, ਜਦੋਂ ਉਹਨਾਂ ਨੂੰ ਸਸਤੀ ਸ਼ਰਾਬ ਮਿਲਦੀ ਹੈ। ਇਸ ਸਮੇਂ ਜੋ ਲੋਕ ਸ਼ਰਾਬ ਪੀਣ ਦੇ ਚਾਹਵਾਨ ਹਨ, ਉਹ ਇਸ ਨੂੰ ਆਪਣੇ ਘਰਾਂ ਦੇ ਵਿੱਚ ਸਟੋਰ ਕਰਦੇ ਨੇ। ਦਰਅਸਲ ਮਾਰਚ ਦਾ ਮਹੀਨਾ ਖਤਮ ਹੁੰਦੇ ਹੀ ਕਈ ਸ਼ਰਾਬ ਦੀਆਂ ਦੁਕਾਨਾਂ ਤੇ ਸ਼ਰਾਬ ਸਸਤੀ ਹੋ ਜਾਂਦੀ ਹੈ। ਇੰਨਾ ਹੀ ਨਹੀਂ, ਸ਼ਰਾਬ ਦੇ ਸਟਾਕ ਨੂੰ ਖਤਮ ਕਰਨ ਲਈ ਠੇਕੇਦਾਰ ਇੱਕ ਤੋਂ ਬਿਹਤਰ ਇੱਕ ਪੇਸ਼ਕਸ਼ ਲੈ ਕੇ ਆਉਂਦੇ ਨੇ। ਕੁਝ ਥਾਵਾਂ ਤੇ ਤੁਹਾਨੂੰ ਇੱਕ ਬੋਤਲ ਖਰੀਦਣ ਤੇ ਇੱਕ ਮੁਫਤ ਮਿਲਦੀ ਹੈ, ਜਦੋਂ ਕਿ ਕੁਝ ਥਾਵਾਂ ਤੇ ਤੁਹਾਨੂੰ ਇੱਕ ਤੋਂ ਵੱਧ ਬੋਤਲਾਂ ਖਰੀਦਣ ਤੇ ਭਾਰੀ ਛੋਟ ਮਿਲਦੀ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਅਜਿਹਾ ਕਿਉਂ ਹੁੰਦਾ ਹੈ? ਸ਼ਰਾਬ ਸਾਲ ਭਰ ਆਪਣੀ ਨਿਸ਼ਚਿਤ ਦਰ ਤੇ ਉਪਲਬਧ ਹੁੰਦੀ ਹੈ, ਪਰ ਮਾਰਚ ਮਹੀਨਾ ਆਉਂਦੇ ਹੀ ਇਹ ਸਸਤੀ ਕਿਉਂ ਹੋ ਜਾਂਦੀ ਹੈ? ਤੁਸੀਂ ਬੈਂਕਾਂ ਜਾਂ ਕਈ ਕਾਰਪੋਰੇਟ ਦਫ਼ਤਰਾਂ ਦੇ ਵਿੱਚ ਵਿੱਤੀ ਸਾਲ ਬਾਰੇ ਸੁਣਿਆ ਹੋਵੇਗਾ। ਇਹ ਇੱਕ ਮਾਰਚ ਤੋਂ ਇਕੱਤੀ ਮਾਰਚ ਤੱਕ ਹੁੰਦਾ ਹੈ। ਜਿਵੇਂ ਬੈਂਕਾਂ ਜਾਂ ਹੋਰ ਦਫ਼ਤਰਾਂ ਦੇ ਵਿੱਚ ਵਿੱਤੀ ਸਾਲ ਦੇ ਅੰਤ ਤੋਂ ਪਹਿਲਾਂ ਖਾਤੇ ਕਲੀਅਰ ਕੀਤੇ ਜਾਂਦੇ ਹਨ, ਉਸੇ ਤਰ੍ਹਾਂ ਆਬਕਾਰੀ ਵਿਭਾਗ ਵਿੱਚ ਵੀ ਹੁੰਦਾ ਹੈ। ਆਬਕਾਰੀ ਵਿਭਾਗ ਦਾ ਵਿੱਤੀ ਸਾਲ ਇਕੱਤੀ ਮਾਰਚ ਨੂੰ ਖਤਮ ਹੋ ਰਿਹਾ ਹੈ। ਨਿਯਮਾਂ ਅਨੁਸਾਰ ਸ਼ਰਾਬ ਠੇਕੇਦਾਰਾਂ ਨੂੰ ਇਕੱਤੀ ਮਾਰਚ ਦੀ ਰਾਤ ਬਾਰਾਂ ਵਜੇ ਤੱਕ ਆਪਣਾ ਪੂਰਾ ਸਟਾਕ ਖਤਮ ਕਰਨਾ ਹੋਵੇਗਾ। ਜੇਕਰ ਅਜਿਹਾ ਨਹੀਂ ਹੁੰਦਾ ਹੈ ਤਾਂ ਬਾਕੀ ਸਟਾਕ ਸਰਕਾਰੀ ਖਾਤੇ ਦੇ ਵਿੱਚ ਜਮ੍ਹਾਂ ਕਰ ਦਿੱਤੇ ਜਾਣਗੇ ਅਤੇ ਇਸ ਦੀ ਵਿਕਰੀ ਬੰਦ ਕਰ ਦਿੱਤੀ ਜਾਵੇਗੀ। ਇਸ ਲਈ ਇਹੀ ਕਾਰਨ ਹੈ ਕਿ ਮਾਰਚ ਵਿੱਚ ਸ਼ਰਾਬ ਦੀਆਂ ਦੁਕਾਨਾਂ ਤੇ ਇੱਕ ਤੋਂ ਬਿਹਤਰ ਪੇਸ਼ਕਸ਼ ਦਿੱਤੀ ਜਾਂਦੀ ਹੈ। ਹਾਲਾਂਕਿ ਇਹ ਪੇਸ਼ਕਸ਼ਾਂ ਸਾਰੇ ਸਰਕਾਰੀ ਇਕਰਾਰਨਾਮਿਆਂ ਤੇ ਉਪਲਬਧ ਨਹੀਂ ਹੁੰਦੀਆਂ। ਅਜਿਹੀਆਂ ਪੇਸ਼ਕਸ਼ਾਂ ਕੁਝ ਕੁ ਦੁਕਾਨਾਂ ਤੇ ਹੀ ਦਿੱਤੀਆਂ ਜਾਂਦੀਆਂ ਹਨ। ਦਰਅਸਲ ਇਹ ਦੁਕਾਨਦਾਰ ਦਾ ਨਿੱਜੀ ਫੈਸਲਾ ਹੈ ਕਿ ਉਹ ਗ੍ਰਾਹਕਾਂ ਨੂੰ ਆਪਣਾ ਬਾਕੀ ਬਚਿਆ ਸਟਾਕ ਪੂਰਾ ਕਰਨ ਦੇ ਲਈ ਲੁਭਾਉਣ ਲਈ ਕਿਸ ਤਰੀਕੇ ਦੇ ਨਾਲ ਪੇਸ਼ਕਸ਼ ਦਿੰਦੇ ਹਨ। ਜੇਕਰ ਕਿਸੇ ਦੁਕਾਨਦਾਰ ਤੇ ਕੋਈ ਸਟਾਕ ਨਹੀਂ ਬਚਿਆ ਹੈ ਤਾਂ ਤੁਹਾਨੂੰ ਉੱਥੇ ਕਿਸੇ ਵੀ ਤਰ੍ਹਾਂ ਦੀ ਪੇਸ਼ਕਸ਼ ਨਹੀਂ ਮਿਲੇਗੀ।